ਮੋਹਨ ਸਿੰਘ ਦੇ ਘਰ ਮਾਤਾ ਬਲਵਿੰਦਰ ਕੌਰ ਦੀ ਕੁੱਖ ਤੋਂ ਪੈਦਾ ਹੋਏ ਹਰਜੋਤ ਸਿੰਘ ਬੈਂਸ ਦੇ ਜੀਵਨ ਦੇ ਸਫ਼ਰ ਦੀ ਸ਼ੁਰੂਆਤ ਮਨੁੱਖਤਾ ਦੀ ਭਲਾਈ, ਨੇਕੀ ਅਤੇ ਮਾਨਵਤਾ ਦੀ ਸੇਵਾ ਨਾਲ ਹੋਈ। ਉਹਨਾਂ ਕੁਝ ਸਮਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਵਕਾਲਤ ਵੀ ਕੀਤੀ। ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਮੁੱਢਲੀ ਸਿੱਖਿਆ ਲੁਧਿਆਣਾ। ਦੂਜੀ ਟੁਕੜੀ ਵੀ ਪੰਜਾਬ ਪੁਲਿਸ ਦੀ ਹੈ,
ਭਾਜੀ, ਮਾੜਾ ਕੈਮਰਾ ਬੈਕ ਕਰ ਲਓ, ਕੈਮਰਾ ਬੈਕ ਰੱਖਿਓ ਥੋੜਾ।
ਜਿਸ ਦੀ ਅਗਵਾਈ ਪਲਟੂਨ ਕਮਾਂਡਰ ਐਸਆਈ ਸੰਦੀਪ ਕੌਰ ਕਰ ਰਹੇ ਹਨ। ਦੂਜੀ ਟੁਕੜੀ ਪੰਜਾਬ ਪੁਲਿਸ ਦੀ ਐਸਆਈ ਸੰਦੀਪ ਕੌਰ। ਤੀਜੀ ਟੁਕੜੀ ਪੰਜਾਬ ਹੋਮ ਗਾਰਡਸ ਦੀ ਹੈ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਐਸਆਈ ਗੁਰਦੇਵ ਸਿੰਘ ਕਰ ਰਹੇ ਹਨ। ਚੌਥੀ ਟੁਕੜੀ ਡੀਐਮ ਕਾਲਜ ਮੋਗਾ ਦੀ ਹੈ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਤੁਸ਼ਾਰ ਵਰਮਾ ਕਰ ਰਹੇ ਹਨ। ਇਸੇ ਤਰ੍ਹਾਂ ਮੰਚ ਦੇ ਅੱਗੇ ਤੋਂ ਗੁਜ਼ਰਦੀਆਂ ਹੋਈਆਂ ਵੱਖ-ਵੱਖ ਟੁਕੜੀਆਂ। ਪੰਜਵੀਂ ਟੁਕੜੀ ਸੈਕਰਡ ਹਾਰਟ ਸਕੂਲ ਮੋਗਾ ਦੀ ਹੈ, ਜਿਸ ਦੀ ਅਗਵਾਈ ਏਕਮਵੀਰ ਕੌਰ ਸੰਧੂ ਕਰ ਰਹੇ ਹਨ। ਛੇਵੀਂ ਟੁਕੜੀ M D A S senior secondary school Moga ਦੀ ਹੈ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਗੁਰਪ੍ਰੇਮ ਸਿੰਘ ਕਰ ਰਹੇ ਹਨ। ਸੱਤਵੀਂ ਟੁਕੜੀ ਸ਼੍ਰੀ ਹੇਮਕੁੰਟ ਸਾਹਿਬ ਸੀਨੀਅਰ ਸੈਕੰਡਰੀ ਫਤਿਹਗੜ੍ਹ ਪੰਜਤੂਰ ਦੀ ਹੈ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਸਿਮਰਜੀਤ ਕੌਰ ਕਰ ਰਹੇ ਹਨ। ਇਸੇ ਤਰ੍ਹਾਂ ਅੱਠਵੀਂ ਟੁਕੜੀ ਹੇਮਕੁੰਟ ਸੀਨੀਅਰ ਸੈਕੰਡਰੀ ਸਕੂਲ, ਨੌਵੀਂ ਟੁਕੜੀ ਸੈਕਰਡ ਹਾਰਟ ਸਕੂਲ ਮੋਗਾ ਦੀ ਹੈ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਪ੍ਰਤਾਪ ਸਿੰਘ ਕਰ ਰਹੇ ਹਨ। ਦਸਵੀਂ ਟੁਕੜੀ ਬਲੂਮਿੰਗ ਵਰਲਡ ਸਕੂਲ ਮੋਗਾ ਬੈਂਡ ਦੀ ਹੈ, ਜਿਸ ਦੀ ਅਗਵਾਈ ਪਲਟੂਨ ਕਮਾਂਡਰ ਗੁਰਜੋਤ ਸਿੰਘ ਕਰ ਰਹੇ ਹਨ। ਵੱਖ-ਵੱਖ ਪਰੇਡ ਟੁਕੜੀਆਂ ਮੰਚ ਦੇ ਸਾਹਮਣੇ ਤੋਂ ਗੁਜ਼ਰਦੀਆਂ ਹੋਈਆਂ, ਕੌਮੀ ਝੰਡੇ ਨੂੰ ਸਲਾਮੀ ਦਿੰਦੀਆਂ ਹੋਈਆਂ। ਇਹ ਸਨ ਵੱਖ-ਵੱਖ ਪਰੇਡ ਟੁਕੜੀਆਂ। ਹੁਣ ਮੈਂ ਬਹੁਤ ਹੀ ਪਰੇਡ ਟੁਕੜੀਆਂ ਦਾ ਨਿਰੀਖਣ ਕਰਨ ਉਪਰੰਤ ਮਾਨਯੋਗ ਕੈਬਨਿਟ ਮੰਤਰੀ ਜੀ ਵੱਲੋਂ।